ਪੰਜਾਬ ਸਟੇਟ ਵਾਲੀ 11 ਕਰੋੜ ਰੁਪਏ ਵਾਲਾ ਪਹਿਲਾ ਇਨਾਮ, 1-1 ਕਰੋੜ ਦਾ ਤਿੰਨ ਇਨਾਮ। ਕਿੱਥੇ ਰਿਜ਼ਲਟ ਆਵੇਗਾ, ਕਦੋਂ ਰਿਜ਼ਲਟ ਆਵੇਗਾ, ਕਿੰਨੇ ਵਜੇ ਤੁਸੀਂ ਲਾਈਵ ਦੇਖ ਸਕਦੇ ਹੋ ਅਤੇ ਕਿੰਨੇ ਲੋਕਾਂ ਨੇ ਲਾਟਰੀ ਖਰੀਦੀ ਹੋਈ ਹੈ, ਕਿਸ ਦੀ ਕਿਸਮਤ ਜਾਗੇਗੀ, ਇਸ ਦੇ ਉੱਤੇ ਸਾਰੀ ਅਪਡੇਟ ਤੁਹਾਨੂੰ ਦਵਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਪੰਜਾਬ ਸਟੇਟ ਦੀਵਾਲੀ ਬੰਪਰ ਜਿਹੜਾ ਹੈ ਉਹ ਕੱਢਿਆ ਗਿਆ ਸੀ ਤੇ ਪਹਿਲਾ ਇਨਾਮ 11 ਕਰੋੜ ਦਾ ਰੱਖਿਆ ਗਿਆ ਹੈ ਅਤੇ ਬਹੁਤ ਸਾਰੇ ਲੋਕਾਂ ਨੇ ਆਪਣੀ ਜਿਹੜੀ ਕਿਸਮਤ ਹੈ ਉਸ ਨੂੰ ਅਜਮਾਉਣ ਦੇ ਲਈ ਇਹ ਲਾਟਰੀ ਜਿਹੜੀ ਉਹ ਖਰੀਦੀ ਹੋਈ ਹੈ ਅਤੇ ਇਹ ਲਾਟਰੀ 500 ਦੀ ਖਰੀਦੀ ਹੈ ਅਤੇ ਹੁਣ ਜੋ ਹੈ ਉਸ ਦਾ ਰਿਜ਼ਲਟ ਦਾ ਇੰਤਜ਼ਾਰ ਹਰ ਕੋਈ ਕਰ ਰਿਹਾ ਹੈ। ਦਰਅਸਲ ਇਸ ਦਾ ਰਿਜ਼ਲਟ ਜੋ ਹੈ 31 ਅਕਤੂਬਰ ਨੂੰ ਆਵੇਗਾ, ਇਹ ਸਾਰਿਆਂ ਨੂੰ ਪਤਾ ਹੈ, ਪਰ ਬਹੁਤ ਸਾਰੇ ਲੋਕ ਇਹ ਕਨਫਿਊਜ਼ ਨੇ ਕਿ ਇਹ ਰਿਜ਼ਲਟ ਕਿੱਥੇ ਆਵੇਗਾ, ਕਿੰਨੇ ਵਜੇ ਆਵੇਗਾ। ਸੋ ਇਹ ਸਾਰੀ ਅਪਡੇਟ ਤੁਹਾਨੂੰ ਅਸੀਂ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਟਿਕਟ ਜਿਹੜੀ ਉਹ ਤੁਸੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 11 ਕਰੋੜ ਰੁਪਏ ਜਿਹੜਾ ਇਸ ਦੇ ਜਿਹੜੇ ਨੇ ਉਹ ਨਿਕਲਣਗੇ। ਸੋ ਡਰਾਅ ਦੀ ਮਿਤੀ 31 ਅਕਤੂਬਰ 2025 ਹੈ ਅਤੇ ਰਾਤ ਨੂੰ 8 ਵਜੇ ਇਸ ਦਾ ਰਿਜ਼ਲਟ ਜਿਹੜਾ ਹੈ ਉਹ ਅਪਡੇਟ ਕੀਤਾ ਜਾਵੇਗਾ। 31 ਅਕਤੂਬਰ ਰਾਤ 8 ਵਜੇ ਰਿਜ਼ਲਟ ਆਵੇਗਾ। ਪਹਿਲਾ ਇਨਾਮ 11 ਕਰੋੜ ਰੁਪਏ ਹੈ ਅਤੇ A, B, C category ਦੇ ਵਿੱਚ ਜਿਹੜਾ ਹੈ ਇਸ ਨੂੰ ਪਾਇਆ ਗਿਆ ਹੈ, ਮਤਲਬ ਤਿੰਨ ਕੈਟਾਗਰੀ ਦੇ ਵਿੱਚ ਇਸ ਦਾ ਰਿਜ਼ਲਟ ਜਿਹੜਾ ਹੈ ਉਹ ਆਵੇਗਾ। ਸੋ ਹੁਣ ਜੇਕਰ ਗੱਲ ਕੀਤੀ ਜਾਵੇ ਕਿ ਹੁਣ ਤੁਸੀਂ ਕਹੋਗੇ ਕਿ ਆਖਿਰਕਾਰ ਰਿਜ਼ਲਟ ਅਸੀਂ ਦੇਖ ਕਿੱਥੇ ਸਕਦੇ ਹਾਂ, ਸੋ ਤੁਹਾਨੂੰ ਮੈਂ ਉਹ ਵੀ ਦੱਸਾਂਗੀ। ਸੋ ਜਿਹੜੀ ਵੈਬਸਾਈਟ ਹੈ, ਤੁਸੀਂ punjabilotteries.com live draw ਤੇ ਜਾ ਕੇ ਜੋ ਹੈ ਰਾਤ ਨੂੰ 8 ਵਜੇ ਰਿਜ਼ਲਟ ਦੇਖ ਸਕਦੇ ਹੋ ਤੇ ਨਤੀਜੇ ਜਿਹੜੇ ਨੇ ਉਹ ਨਿਰਧਾਰਿਤ ਚੈਨਲਾਂ ਤੇ ਵੀ ਦੇਖੇ ਜਾ ਸਕਦੇ ਹਨ। ਨਤੀਜੇ ਸਮੇਂ-ਸਮੇਂ ਤੇ ਅਪਡੇਟ ਵੀ ਕੀਤੇ ਜਾਣਗੇ। ਇਸ ਸਾਲ ਤਿੰਨ ਲੜੀਵਾਰਾਂ A, B ਅਤੇ C ਦੇ ਵਿੱਚ 2.4 ਮਿਲੀਅਨ, ਮਤਲਬ 2.4 ਮਿਲੀਅਨ ਟਿਕਟਾਂ ਛਾਪੀਆਂ ਗਈਆਂ ਨੇ ਅਤੇ ਇਸ ਦੇ ਵਿੱਚ ਹੁਣ ਜਿਹੜਾ ਇਨਾਮ ਹੈ, ਜਿਹੜਾ ਪਹਿਲਾ ਇਨਾਮ ਹੈ ਉਹ 11 ਕਰੋੜ ਦਾ ਹੈ, ਜਿਸ ਦੇ ਵਿੱਚ ਇੱਕ ਜੇਤੂ ਹੋਏਗਾ। ਮਤਲਬ 11 ਕਰੋੜ ਰੁਪਏ ਇੱਕ ਬੰਦਾ ਜਿਹੜਾ ਹੈ ਉਹ ਜਿੱਤ ਸਕਦਾ। ਸੋਚੋ, 2.4 ਮਿਲੀਅਨ ਜਿਹੜੇ ਲਾਟਰੀ ਟਿਕਟਾਂ ਉਹ ਛਾਪੀਆਂ ਗਈਆਂ ਨੇ ਤੇ ਉਹਦੇ ਵਿੱਚੋਂ ਸਿਰਫ ਇੱਕ ਬੰਦੇ ਨੂੰ 11 ਕਰੋੜ ਰੁਪਏ ਮਿਲਣਗੇ। ਕਿੰਨਾ ਉਹ ਖੁਸ਼ਕਿਸਮਤ ਹੋਏਗਾ ਇਨਸਾਨ, ਇਹ ਕੱਲ੍ਹ ਪਤਾ ਲੱਗ ਜਾਏਗਾ। ਦੂਜਾ ਇਨਾਮ ਜਿਹੜਾ ਹੈ ਉਹ 1-1 ਕਰੋੜ ਰੁਪਏ ਦਾ ਹੈ ਅਤੇ ਇਸ ਦੇ ਵਿੱਚ ਤਿੰਨ ਜੇਤੂ ਹੋਣਗੇ। ਜਿਵੇਂ 11 ਕਰੋੜ ਰੁਪਏ ਵਾਲੇ 'ਚ ਇੱਕ ਜੇਤੂ ਹੋਏਗਾ ਅਤੇ 1-1 ਕਰੋੜ ਦੇ ਤਿੰਨ ਜੇਤੂ ਹੋਣਗੇ, ਜਿਨ੍ਹਾਂ ਨੂੰ 1-1 ਕਰੋੜ ਰੁਪਏ ਮਿਲੇਗਾ। ਫਿਰ ਜਿਹੜਾ ਤੀਜਾ ਇਨਾਮ ਹੈ ਉਹ 50 ਲੱਖ ਦਾ ਹੋਵੇਗਾ। ਇਸ ਦੇ ਵਿੱਚ ਵੀ ਤਿੰਨ ਜੇਤੂ ਹੋਣਗੇ, ਜਿਨ੍ਹਾਂ ਨੂੰ 50-50 ਲੱਖ ਰੁਪਏ ਤਿੰਨ ਜਾਣਿਆਂ ਨੂੰ ਮਿਲੇਗਾ। ਜਿਹੜਾ 10 ਲੱਖ ਵਾਲਾ ਇਨਾਮ ਹੈ, ਜਿਹੜਾ ਚੌਥਾ ਇਨਾਮ ਹੈ, ਇਸ ਦੇ ਵਿੱਚ ਨੌ ਜੇਤੂ ਹੋਣਗੇ। ਮਤਲਬ 10-10 ਲੱਖ ਰੁਪਏ ਨੌ ਜਾਣਿਆਂ ਨੂੰ ਜਿਹੜਾ ਹੈ ਉਹ ਮਿਲੇਗਾ। ਜਿਨ੍ਹਾਂ ਜਿਨ੍ਹਾਂ ਨੇ 5-500 ਵਾਲੀ ਲਾਟਰੀ ਖਰੀਦੀ ਹੈ, ਦੀਵਾਲੀ ਬੰਪਰ ਖਰੀਦਿਆ ਹੈ, ਉਹਦੇ ਵਿੱਚੋਂ ਜਿਹੜਾ ਚੌਥਾ ਇਨਾਮ ਹੈ ਉਹ ਵੀ ਘੱਟ ਨਹੀਂ ਹੈ। 10-10 ਲੱਖ ਰੁਪਏ ਨੌ ਜਾਣਿਆਂ ਨੂੰ ਜਿਹੜਾ ਉਹ ਦਿੱਤਾ ਜਾਵੇਗਾ। ਜਿਹੜਾ ਪੰਜਵਾਂ ਇਨਾਮ ਹੈ ਉਹ 5 ਲੱਖ ਰੁਪਏ ਦਾ ਹੈ ਅਤੇ ਇਹ ਜਿਹੜਾ 5-5 ਲੱਖ ਰੁਪਏ ਹੈ, ਇਹ ਵੀ 9 ਜਾਣਿਆਂ ਨੂੰ ਜਿਹੜਾ ਹੈ ਉਹ ਦਿੱਤਾ ਜਾਵੇਗਾ 5-5 ਲੱਖ ਰੁਪਏ। ਜਿਹੜਾ ਛੇਵਾਂ ਇਨਾਮ ਹੈ, ਉਹ ਜਿਹੜਾ ਹੈ ਉਹ 9000 ਰੁਪਏ ਹੈ ਅਤੇ 2400 ਬੰਦਿਆਂ ਨੂੰ ਦਿੱਤਾ ਜਾਵੇਗਾ 9000 ਰੁਪਏ। ਮਤਲਬ ਜੇਕਰ ਤੁਸੀਂ 500 ਦੀ ਟਿਕਟ ਖਰੀਦੀ ਹੈ ਤਾਂ ਤੁਹਾਨੂੰ 9000 ਵੀ, ਜੇਕਰ 11 ਕਰੋੜ ਰੁਪਏ ਨਹੀਂ ਵੀ ਮਿਲਦੇ, ਤੁਹਾਨੂੰ 9-9000 ਰੁਪਏ ਜਿਹੜਾ ਹੈ ਉਹ 2400 ਬੰਦਿਆਂ ਨੂੰ ਮਿਲੇਗਾ। ਇਸੇ ਤਰੀਕੇ ਨਾਲ ਸੱਤਵਾਂ ਇਨਾਮ ਜਿਹੜਾ ਹੈ ਉਹ 7000 ਰੁਪਏ ਦਾ ਹੈ ਤੇ ਇਸ ਦੇ ਵਿੱਚ ਵੀ 2400 ਬੰਦਿਆਂ ਨੂੰ ਜਿਹੜਾ ਹੈ ਇਹ ਇਨਾਮ ਜਿਹੜਾ ਹੈ ਉਹ ਦਿੱਤਾ ਜਾਵੇਗਾ। ਸੋ ਲਾਟਰੀ ਦੀਆਂ ਟਿਕਟਾਂ ਕੀਮਤ ਜਿਹੜੀ ਉਹ 500 ਰੁਪਏ ਸੀ, ਪਰ ਜਿਹੜੇ ਇਨਾਮ ਨੇ ਉਹ 7 ਕੱਢੇ ਜਾਣਗੇ ਤੇ ਸਭ ਤੋਂ ਫਸਟ ਇਨਾਮ 11 ਕਰੋੜ ਦਾ ਹੋਵੇਗਾ ਤੇ ਲਾਸਟ ਜਿਹੜਾ ਹੈ ਉਹ 7000 ਰੁਪਏ ਦਾ ਜਿਹੜਾ ਹੈ ਉਹ ਹੋਵੇਗਾ। ਸੋ ਟਾਈਮ ਤੇ ਸਮਾਂ ਨੋਟ ਕਰ ਲਵੋ, 31 ਤਰੀਕ ਨੂੰ ਰਾਤ ਨੂੰ 8 ਵਜੇ ਇਹ ਰਿਜ਼ਲਟ ਜਿਹੜਾ ਹੈ ਉਹ ਆਵੇਗਾ। ਸੋ ਇਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜਾ ਹੈ ਉਹ ਆਪਣੀ ਕਿਸਮਤ ਜਿਹੜੀ ਹੈ ਉਹ ਅਜਮਾਈ ਹੈ। ਸੋ ਤੁਸੀਂ ਜੇਕਰ ਪੋਜ਼ਿਟਿਵ ਹੋ, ਤੁਸੀਂ ਲਾਟਰੀ ਖਰੀਦੀ ਹੋਈ ਹੈ ਤੇ ਤੁਸੀਂ ਜਿਹੜਾ ਹੈ ਉਹ ਕਮੈਂਟਾਂ ਦੇ ਵਿੱਚ ਪੋਜ਼ਿਟਿਵ ਜਾਂ ਸਕਾਰਾਤਮਕ ਸ਼ਬਦ ਜ਼ਰੂਰ ਲਿਖ ਕੇ ਜਾਇਓ ਤਾਂ ਕਿ ਪਤਾ ਲੱਗ ਸਕੇ ਕਿ ਕਿੰਨੇ ਕੁ ਲੋਕ ਪੋਜ਼ਿਟਿਵ ਨੇ, ਕਿਉਂਕਿ ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਪੋਜ਼ਿਟਿਵ ਐਨਰਜੀ ਜਿਹੜਾ ਹੈ ਉਹ ਲੈਂਦੇ ਹੋ ਜਾਂ ਪੋਜ਼ਿਟਿਵ ਐਨਰਜੀ ਜਦੋਂ ਛੱਡਦੇ ਹੋ ਤੇ ਬਹੁਤ ਸਾਰੀਆਂ ਚੀਜ਼ਾਂ ਲਾਈਫ ਦੇ ਵਿੱਚ ਪੋਜ਼ਿਟਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਜੇਕਰ ਤੁਸੀਂ ਟਿਕਟ ਖਰੀਦੀ ਹੋਈ ਹੈ ਤੇ ਤੁਹਾਨੂੰ ਉਮੀਦ ਹੈ ਕਿ ਤੁਸੀਂ ਜ਼ਰੂਰ ਜਿੱਤੋਗੇ ਤੇ ਕਮੈਂਟਾਂ ਦੇ ਵਿੱਚ ਸਕਾਰਾਤਮਕ ਜਾਂ ਪੋਜ਼ਿਟਿਵ ਲਿਖੇ ਬਿਨਾਂ ਨਾ ਜਾਇਓ।